ਠੰਡ ਦੇ ਵਿੱਚ ਆਂਡਿਆਂ ਦੀ ਜਿੱਥੇ ਡਿਮਾਂਡ ਵਧੀ ਹੈ, ਉੱਥੇ ਹੀ ਨਕਲੀ ਆਂਡੇ ਵੀ ਬਾਜ਼ਾਰ ਦੇ ਵਿੱਚ ਆ ਚੁੱਕੇ ਨੇ। ਸਿਰਫ ਦੋ ਸਟੈਪ ਦੇ ਨਾਲ ਪਹਿਚਾਨ ਸਕਦੇ ਹੋ ਕਿ ਆਂਡਾ ਅਸਲੀ ਹੈ ਜਾਂ ਨਕਲੀ ਹੈ। ਕਿਤੇ ਗੰਦਾ ਆਂਡਾ ਜਾਂ ਨਕਲੀ ਆਂਡਾ ਆਪਣੇ ਬੱਚਿਆਂ ਨੂੰ ਨਾ ਖਵਾ ਦਿਓ। ਐਕਸਪਰਟ ਨੇ ਦੱਸਿਆ ਹੈ ਕਿ ਕਿਵੇਂ ਸਿਰਫ ਦੋ ਤਰੀਕੇ ਦੇ ਨਾਲ ਜੋ ਹੈ ਉਹ ਦੇਸੀ ਆਂਡੇ ਦੀ ਪਛਾਣ ਹੋ ਸਕਦੀ ਹੈ। ਕਿਤੇ ਤੁਸੀਂ ਆਂਡਾ ਚਾਹ ਪੱਤੀ ਜਾਂ ਸਿੰਦੂਰ ਵਾਲਾ ਤਾਂ ਨਹੀਂ ਖਾ ਰਹੇ ਹੋ? ਕਿਵੇਂ ਪਛਾਣ ਕਰੋਗੇ, ਇਹ ਜਾਣ ਕੇ ਜਾਇਓ ਤੇ ਸ਼ੇਅਰ ਵੀ ਕਰਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਠੰਡ ਦੇ ਸਮੇਂ ਦੇ ਵਿੱਚ ਐਕਸਪਰਟ ਦੱਸਦੇ ਨੇ ਕਿ ਲੋਕ ਗਰਮ ਚੀਜ਼ਾਂ ਜ਼ਿਆਦਾ ਖਾਂਦੇ ਨੇ ਤੇ ਆਂਡਾ ਵੀ ਗਰਮ ਚੀਜ਼ਾਂ ਦੇ ਵਿੱਚ ਆਉਂਦਾ ਹੈ। ਠੰਡ ਦੇ ਵਿੱਚ ਜਿਹੜਾ ਹੈ ਉਹ ਆਂਡਿਆਂ ਦੀ ਡਿਮਾਂਡ ਦੱਸਿਆ ਜਾ ਰਿਹਾ ਹੈ ਕਿ ਵੱਧ ਜਾਂਦੀ ਹੈ। ਇਹਦੇ ਵਿੱਚ ਡਾਕਟਰ ਦੱਸਦੇ ਨੇ ਕਿ ਆਂਡੇ ਖਾਣ ਦੀ ਉਹ ਸਲਾਹ ਵੀ ਦਿੰਦੇ ਨੇ। ਦੱਸ ਦਈਏ ਕਿ ਲੋਕ ਜੋ ਹੈ ਉਹ ਸਵੇਰੇ ਅ, ਜੋ ਹੈ ਆਪਣੇ ਬੱਚਿਆਂ ਨੂੰ ਜਾਂ ਆਪਣੇ ਪਰਿਵਾਰ ਨੂੰ ਦੇਸੀ ਆਂਡਾ ਖਵਾਉਂਦੇ ਨੇ ਤਾਂ ਕਿ ਉਹਨਾਂ ਦਾ ਸਰੀਰ ਜਿਹੜਾ ਹੈ ਉਹ ਗਰਮ ਰਵੇ ਅਤੇ ਖਾਂਸੀ ਜ਼ੁਕਾਮ ਅ, ਜਿਹੜਾ ਹੈ ਉਹਨਾਂ ਦੇ ਆਸ-ਪਾਸ ਨਾ ਲੱਗੇ। ਲੇਕਿਨ ਕੀ ਤੁਹਾਨੂੰ ਪਤਾ ਹੈ ਕਿ ਅਸਲੀ ਦੱਸ ਕੇ ਬਹੁਤ ਵਾਰ ਤੁਹਾਨੂੰ ਨਕਲੀ ਆਂਡੇ ਵੇਚੇ ਜਾਂਦੇ ਨੇ? ਫਿਲਹਾਲ ਦੇ ਅ, ਕੁ- ਦੇ ਵਿੱਚ ਵੀ ਕੁਝ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ, ਜਿਸ ਦੇ ਵਿੱਚ ਨਕਲੀ ਆਂਡੇ ਬਣਾਏ ਗਏ ਅਤੇ ਨਕਲੀ ਆਂਡਿਆਂ ਦੀ ਵਿਕਰੀ ਕੀਤੀ ਜਾਂਦੀ ਸੀ। ਸਿੰਦੂਰ, ਚਾਹ ਪੱਤੀ ਅਤੇ ਅ, ਜੋ ਸਫੇਦ ਪੇਂਟ ਦਾ ਇਸਤੇਮਾਲ ਕਰਕੇ ਇਹ ਦੇਸੀ ਆਂਡੇ ਬਣਾਏ ਜਾ ਰਹੇ ਸੀ। ਸੋ ਹੁਣ ਐਕਸਪਰਟ ਦੱਸਦੇ ਨੇ ਕਿ ਤੁਸੀਂ ਕਿਵੇਂ ਪਛਾਣ ਕਰੋਗੇ ਕਿ ਆਂਡਾ ਜਿਹੜਾ ਤੁਸੀਂ ਅ, ਲਿਆ ਹੈ ਦੇਸੀ, ਉਹ ਅਸਲੀ ਹੈ ਜਾਂ ਨਕਲੀ ਹੈ, ਕਿਉਂਕਿ ਦੇਸੀ ਆਂਡੇ ਥੋੜੇ ਮਹਿੰਗੇ ਹੁੰਦੇ ਨੇ ਤੇ ਲੋਕ ਜਿਹੜਾ ਹੈ ਉਹ ਜਾਣ ਬੁੱਝ ਕੇ ਨਕਲੀ ਤਿਆਰ ਕਰਦੇ ਨੇ ਅਤੇ ਉਹ ਵੇਚਦੇ ਨੇ। ਦੇਸੀ ਆਂਡੇ ਦੀ ਕੀਮਤ ਅ, ਜਿਵੇਂ ਮੈਂ ਦੱਸਿਆ ਕਿ ਜ਼ਿਆਦਾ ਹੁੰਦੀ ਹੈ, ਇਸ ਲਈ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਐਕਸਪਰਟ ਰਾਕੇਸ਼ ਚੌਕਸੇ ਦੱਸਦੇ ਨੇ ਕਿ ਦੇਸੀ ਆਂਡਾ ਅੰਦਰ ਤੋਂ ਇੱਕਦਮ ਡਾਰਕ ਕਲਰ ਦਾ ਹੁੰਦਾ ਹੈ, ਹਾਈਬ੍ਰਿਡ ਅੰਡਾ ਜਿਹੜਾ ਹੈ ਉਹ ਸਫੇਦ ਕਲਰ ਦਾ ਹੁੰਦਾ ਹੈ। ਹਾਈਬ੍ਰਿਡ ਅੰਡਾ ਵੱਡਾ ਹੁੰਦਾ ਹੈ। ਜੇਕਰ ਚਾਹ ਪੱਤੀ ਜਾਂ ਕਲਰ ਲਗਾ ਕੇ ਕੋਈ ਤੁਹਾਨੂੰ ਆਂਡਾ ਵੇਚ ਰਿਹਾ ਹੈ ਤੇ ਤੁਸੀਂ ਉਸ ਨੂੰ ਧੋ ਕੇ ਜਾਂ ਨਮਕ ਦੇ ਨਾਲ ਰਗੜ ਕੇ ਵੀ ਉਸ ਦੀ ਜਾਂਚ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਕਿਵੇਂ ਕਿਵੇਂ ਉਸ ਨੂੰ ਧੋ ਕੇ ਜਾਂ ਨਮਕ ਰਗੜ ਕੇ ਉਸ ਦੀ ਪਛਾਣ ਹੋ ਸਕਦੀ ਹੈ? ਤੇ ਤੁਹਾਨੂੰ ਦੱਸ ਦਈਏ ਕਿ ਐਕਸਪਰਟ ਦੱਸਦੇ ਨੇ ਕਿ ਜਦੋਂ ਤੁਸੀਂ ਨਕਲੀ ਅੰਡੇ ਨੂੰ ਧੋਵੋਗੇ ਜਾਂ ਉਸ ਦੇ ਉੱਤੇ ਨਮਕ ਰਗੜੋਗੇ ਤਾਂ ਉਹ ਆਪਣਾ ਕਲਰ ਛੱਡਣਾ ਸ਼ੁਰੂ ਕਰ ਦੇਵੇਗਾ, ਪਰ ਦੂਸਰੇ ਪਾਸੇ ਜਿਹੜਾ ਅਸਲੀ ਆਂਡਾ ਹੋਏਗਾ, ਜਿਹੜਾ ਦੇਸੀ ਆਂਡਾ ਹੋਏਗਾ, ਉਹ ਕਲਰ ਨਹੀਂ ਛੱਡੇਗਾ, ਜਿਸ ਦੇ ਨਾਲ ਤੁਸੀਂ ਇਸ ਦੀ ਪਛਾਣ ਜਿਹੜੀ ਆ ਉਹ ਕਰ ਸਕਦੇ ਹੋ ਕਰ ਸਕਦੇ ਹੋ। ਟੀਮ ਨੇ ਜਦ ਐਕਸਪਰਟਸ ਰਾਕੇਸ਼ ਚੌਕਸੇ ਅ, ਚੌਕਸੇ ਨੇ ਜਿਹੜਾ ਉਹ ਦੱਸਿਆ ਹੈ ਕਿ ਠੰਡ ਦੇ ਦਿਨਾਂ ਦੇ ਵਿੱਚ ਜ਼ਿਆਦਾ ਆਂਡੇ ਦੀ ਡਿਮਾਂਡ ਇਸ ਕਰਕੇ ਵੱਧ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਬੱਚੇ ਦੇਸੀ ਆਂਡੇ ਜਿਹੜੇ ਨੇ ਉਹ ਉਹ ਖਿਲਾਏ ਜਾਂਦੇ ਨੇ ਬੱਚਿਆਂ ਨੂੰ ਤਾਂ ਕਿ ਉਹਨਾਂ ਦੇ ਸਰੀਰ ਦੇ ਵਿੱਚ ਐਨਰਜੀ ਰਵੇ ਅਤੇ ਗਰਮੀ ਜਿਹੜੀ ਆ ਉਹ ਅ, ਜਿਹੜਾ ਹੈ ਉਹ ਹੋਵੇ। ਸੋ ਤੁਹਾਨੂੰ ਤਿੰਨ ਆਸਾਨ ਤਰੀਕੇ ਅ, ਦੇ ਨਾਲ ਤੁਸੀਂ ਅ- ਦੇਸੀ ਆਂਡੇ ਦੀ ਪਛਾਣ ਜਿਹੜੀ ਆ ਉਹ ਕਰ ਸਕਦੇ ਹੋ। ਦੇਸੀ ਆਂਡੇ ਨੂੰ ਤੁਸੀਂ ਤਿੰਨ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਪਛਾਣ ਕਰ ਸਕਦੇ ਹੋ ਕਿ ਅ, ਜਿਹੜਾ ਅ, ਅੰਦਰ ਤੋਂ ਅ, ਜਿਹੜਾ ਆਂਡੇ ਦੀ ਪਛਾਣ ਹੁੰਦੀ ਹੈ, ਉਹ ਅੰਦਰ ਦਾ ਪੀਲਾ ਹੁੰਦਾ ਹੈ ਤੇ ਬਹੁਤ ਹੀ ਡਾਰਕ ਹੁੰਦਾ ਹੈ। ਦੂਸਰਾ ਤਰੀਕਾ, ਅੰਡਾ ਬਿਲਕੁਲ ਹਲਕਾ ਹੁੰਦਾ ਹੈ ਤੇ ਤੀਸਰਾ ਤਰੀਕਾ ਕਿ ਗਰਮ ਪਾਣੀ ਦੇ ਵਿੱਚ ਇਹਨੂੰ ਧੋ ਕੇ ਵੀ ਤੁਸੀਂ ਇਸ ਦਾ ਇਸਤੇਮਾਲ ਕਰ ਸਕ ਮਤਲਬ ਇਸ ਦੀ ਜਾਂਚ ਕਰ ਸਕਦੇ ਹੋ। ਮਤਲਬ ਜਿਹੜਾ ਅਸਲੀ ਆਂਡਾ ਹੋਏਗਾ, ਉਹ ਤੁਸੀਂ ਗਰਮ ਪਾਣੀ ਦੇ ਵਿੱਚ ਧੋ ਕੇ ਪਛਾਣ ਕਰੋ ਅਤੇ ਉਸਨੂੰ ਉਸਦਾ ਪੀਲਾਪਨ ਚੈੱਕ ਕਰੋ ਵੀ ਕਿਹੋ ਜਿਹਾ ਹੈ, ਤੇ ਜਿਹੜਾ ਦੇਸੀ ਆਂਡਾ ਹੁੰਦਾ ਉਹ ਥੋੜਾ ਜਿਹਾ ਹਲਕਾ ਹੁੰਦਾ ਹੈ ਦੂਜੇ ਆਂਡਿਆਂ ਦੇ ਨਾਲ ਕੰਪੇਅਰ ਕੀਤਾ ਜਾਵੇ, ਤੇ ਇਹ ਸਾਈਜ਼ ਦੇ ਵਿੱਚ ਵੀ ਛੋਟੀ ਹੁੰਦੀ ਹੈ ਤੇ ਪੱਚੀ ਤੋਂ ਤੀਹ ਗ੍ਰਾਮ ਦਾ ਇੱਕ ਆਂਡਾ ਜਿਹੜਾ ਉਹ ਹੁੰਦਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਆਂਡੇ ਦੀ ਪਛਾਣ ਜਿਹੜੀ ਆ ਉਹ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਕੋਈ ਗਲਤ ਆਂਡਾ ਨਾ ਵੇਚੇ ਤੇ ਤੁਸੀਂ ਗਲਤ ਆਂਡੇ ਦੀ ਪਛਾਣ ਜਿਹੜੀ ਆ ਉਹ ਇਸ ਤਰੀਕੇ ਨਾਲ ਕਰਕੇ ਇਹ ਜਾਂਚ ਕਰ ਸਕੋ ਕਿ ਜਿਹੜਾ ਤੁਸੀਂ ਆਪਣੇ ਪਰਿਵਾਰ ਨੂੰ ਆਂਡਾ ਖਿਲਾ ਰਹੇ ਹੋ, ਉਹ ਬਿਲਕੁਲ ਸਹੀ ਹੈ।